ਕਿ ਦੇਸ਼ ਦੀ ਸੰਸਦ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਨਾਮ ਗੂੰਜਣਾ ਚਾਹੀਦਾ ਹੈ।
हमारा एक साथी था, उसका नाम था सिद्धू मूसेवाला। अट्ठाईस साल का नौजवान जिसकी मां के एक बेटा था, एक। आप देश के गृह मंत्री हैं, इंसाफ दिलाएं।
ਦੁਨੀਆ ਦੇ ਵਿੱਚ ਉਸ ਵਿਅਕਤੀ ਨੇ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦੀ ਪੱਗ ਰੋਸ਼ਨ ਕੀਤੀ। ਡਰੇਕ ਵਰਗੇ ਲੋਕ ਫੋਲੋ ਕਰਦੇ ਆ, ਬਿਲਬੋਰਡ ਤੇ ਰਹਿੰਦਾ, ਟਾਈਮ ਸਕੁਅਰ ਤੇ। ਚਲੋ ਸਾਡਾ ਸਰਦਾਰ ਨਾਂ ਸੰਸਦ ਦੇ ਵਿੱਚ ਉਹਦੇ ਜਸਟਿਸ ਵਾਸਤੇ ਉਹਦੀ ਉਹਦੇ ਉਹ ਚਰਚਾ ਹੋਣੀ ਚਾਹੀਦੀ। ਇਹ ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਰਾਜੇ ਵੜਿੰਗ ਦੇ ਕਲੇਜੇ 'ਚ ਠੰਡ ਨਹੀਂ ਪਏਗੀ। ਦੇਸ਼ ਦੀ ਸੰਸਦ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ, ਮੇਰੇ ਭਰਾ ਨੂੰ, ਮੈਂ ਸਮਝਦਾ ਕਿ ਮੈਂ ਇਹ ਸ਼ਰਧਾਂਜਲੀ ਅਰਪਿਤ ਕੀਤੀ ਹੈ ਤਾਂ ਮੇਰਾ ਭਾਰ ਹਲਕਾ ਹੋਇਆ ਥੋੜਾ, ਔਰ ਹਜੇ ਇਹਦੀ ਲੜਾਈ ਲੜਨੀ ਬਾਕੀ ਹੈ। ਅਗਰ ਸਾਡੀ ਸਰਕਾਰ ਦੇ ਵਿੱਚ ਸੁਪਰੀਮ ਕੋਰਟ ਫੈਸਲਾ ਆਉਂਦਾ ਤੇ ਅਸੀਂ ਇਹਨੂੰ ਰੀਤੀ ਰਿਵਾਜ ਮਰਿਆਦਾ ਦੇ ਤਹਿਤ ਅਸੀਂ ਸਾਰੇ ਲੋਕਾਂ ਨੂੰ ਇਕੱਠਾ ਕਰਕੇ, ਸ਼ੰਕਰ ਆਚਾਰਿਆ ਨੂੰ ਇਕੱਠਾ ਕਰਕੇ ਮਰਿਆਦਾ ਪੂਰਵਕ ਅਸੀਂ ਉੱਥੇ ਸਾਰੀ ਉੱਥੇ ਪ੍ਰਤਿਸ਼ਠਾ ਕਰਦੇ। ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਨਾ ਕਰੋ ਧਰਮ ਦੇ ਨਾਂ ਤੇ। ਅਸੀਂ ਇਕੱਠੇ ਹਾਂ, ਸਾਡਾ ਭਾਈਚਾਰਾ ਇਕੱਠਾ ਹੈ। ਹਿੰਦ ਜ਼ੋਰ ਜਾਰ ਨਹੀਂ, ਕਾਂਗਰਸ ਦਾ ਜ਼ੋਰ ਨਹੀਂ ਲੱਗਿਆ, ਪਰ ਦੂਜੀਆਂ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ। ਬੀਬੀ ਸੁਰਿੰਦਰ ਕੌਰ ਵੱਡੇ ਮਾਰਜਨ ਦੇ ਨਾਲ ਜਲੰਧਰ ਬਾਈ ਇਲੈਕਸ਼ਨ ਜਿੱਤ ਰਹੀ।
ਸੰਸਦ ਤੋਂ ਸਿੱਧਾ ਰਾਜਾ ਵੜਿੰਗ ਜਲੰਧਰ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਵੜਿੰਗ ਸਾਹਿਬ ਮੇਰੇ ਨਾਲ। ਵੜਿੰਗ ਸਾਹਿਬ, ਪਹਿਲਾ ਐਕਸਪੀਰੀਅੰਸ ਕਿਵੇਂ ਦਾ ਸੀਗਾ ਸੰਸਦ ਦੇ ਵਿੱਚ ਜਾਣ ਦਾ, ਫੀਲਿੰਗ ਕਿਹੋ ਜਿਹੀ ਸੀਗੀ?
ਦੇਖੋ, ਨਵਾਂ ਤਜਰਬਾ ਸੀਗਾ ਕਿਉਂਕਿ ਸਾਢੇ ਪੰਜ ਸੌ ਲੋਕ ਦੇਸ਼ ਦਾ ਵਿਰਾਜਮਾਨ ਹੈ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਰਾਹੁਲ ਗਾਂਧੀ, ਉਹ ਸ਼ਖਸੀਅਤਾਂ ਜਿਨ੍ਹਾਂ ਨੂੰ ਲੋਕ ਟੈਲੀਵਿਜ਼ਨ ਤੇ ਦੇਖਿਆ ਕਰਦੇ ਸਨ, ਉਹਨਾਂ ਦੇ ਸਾਹਮਣੇ ਫਿਰ ਤੁਸੀਂ ਬੈਠ ਕੇ ਆਪਣੇ ਪ੍ਰਦੇਸ਼ ਦੀ, ਆਪਣੇ ਲੋਕਾਂ ਦੀ ਗੱਲ ਕਰਨੀ ਇੱਕ ਨਵਾਂ ਤਜਰਬਾ ਸੀਗਾ। ਲੇਕਿਨ ਜਿੰਨਾ ਕੁ ਸਮਾਂ, ਕਿਉਂਕਿ ਉੱਥੇ ਸਮਾਂ ਪਾਰਟੀ ਦੇ ਵਾਈਜ਼ ਦਿੱਤਾ ਜਾਂਦਾ ਔਰ ਸੀਮਤ ਸਮਾਂ ਮਿਲਦਾ ਹੈ, ਅਗਰ ਕੋਈ ਤੁਹਾਨੂੰ ਖੁੱਲ੍ਹਾ ਸਮਾਂ ਮਿਲੇ ਤਾਂ ਫਿਰ ਤੁਸੀਂ ਆਪਣੇ ਮਨ ਦੀਆਂ ਸਾਰੀਆਂ ਗੱਲਾਂ ਦੱਸ ਸਕਦੇ ਹੋ, ਲੇਕਿਨ ਸੀਮਤ ਸਮੇਂ ਦੇ ਵਿੱਚ ਜਿਹੜੇ ਉਹ ਪੰਜ ਸੱਤ ਮਿੰਟ ਦਿੱਤੇ, ਉਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਕਿ ਜਿਹੜੀਆਂ ਪ੍ਰਾਇਓਰਿਟੀਜ਼ ਹੈਗੀਆਂ ਪੰਜਾਬ ਦੀਆਂ, ਕਿਸਾਨ ਸਭ ਤੋਂ ਵੱਡੀ ਹੈ, ਇੰਡਸਟਰੀ ਦੀ ਗੱਲ, ਮੂਸੇਵਾਲਾ ਸਾਹਿਬ ਦੀ ਗੱਲ, ਇਹ ਔਰ ਅਗਨੀਵੀਰਾਂ ਦੀ ਗੱਲ, ਫੌਜੀਆਂ ਭਰਾਵਾਂ ਦੀ। ਸੋ ਇਹ ਤਮਾਮ ਕੋਸ਼ਿਸ਼ ਕੀਤੀ ਕਿ ਇਹਨਾਂ ਸਾਰੀਆਂ ਗੱਲਾਂ ਤੇ ਇੱਕ ਇੱਕ ਮਿੰਟ ਅਸੀਂ ਸੰਸਦ ਦਾ ਜਿਹੜਾ ਧਿਆਨ ਹੈ, ਦੇਸ਼ ਦੀ ਸਰਕਾਰ ਦਾ ਧਿਆਨ ਹੈ, ਉਹ ਦਵਾ ਸਕੀਏ।
ਮੂਸੇਵਾਲਾ ਦਾ ਪਹਿਲਾਂ ਹੀ ਸੋਚਿਆ ਸੀਗਾ ਕਿ ਜਦੋਂ ਜਾਊਂਗਾ ਤੇ ਮੈਂ ਪਹਿਲੇ ਦਿਨ ਹੀ ਉਹ ਮੁੱਦਾ ਉਠਾਊਂਗਾ? ਤੁਸੀਂ ਕਾਫੀ ਭਾਵੁਕ ਵੀ ਹੋਏ ਉੱਤੇ।
ਨਹੀਂ, ਮੈਨੂੰ ਅਫਸੋਸ ਸੀਗਾ ਇਸ ਗੱਲ ਦਾ ਕਿ ਮੂਸੇਵਾਲਾ ਸਾਹਿਬ ਦਾ ਜਿਹੜਾ ਇਸ਼ੂ ਸੀਗਾ, ਇਹ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਮੂਸੇਵਾਲੇ ਦੇ ਪਿਤਾ ਜੀ ਮਿਲੇ ਸੀਗੇ ਜਦੋਂ ਮੂਸੇਵਾਲੇ ਸਾਹਿਬ ਇਸ ਦੁਨੀਆ ਤੋਂ ਚਲੇ ਗਏ, ਸਿੱਧੂ। ਬਹੁਤ ਸਾਰੇ ਲੀਡਰ ਉਹਨਾਂ ਦੇ ਘਰ ਆਏ, ਬੀਜੇਪੀ ਦੇ ਬਹੁਤ ਸਾਰੇ ਹੋਰਾਂ ਪਾਰਟੀਆਂ ਦੇ ਵੀ ਆਗੂ ਸਾਹਿਬਾਨ, ਅਕਾਲੀ ਦਲ ਦੇ ਬਾਦਲ ਪਰਿਵਾਰ, ਸਭ ਨੇ ਜਾ ਕੇ ਅਫਸੋਸ ਵੀ ਕੀਤਾ ਔਰ ਕਿਹਾ ਵੀ ਵੀ ਅਸੀਂ ਲੜਾਈ ਲੜਾਂਗੇ। ਲੇਕਿਨ ਇਸ ਗੱਲ ਦਾ ਮੈਨੂੰ ਮੇਰੇ ਮਨ ਦੇ ਵਿੱਚ ਸੀ ਕਿ ਦੇਸ਼ ਦੀ ਸੰਸਦ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਨਾਮ ਗੂੰਜਣਾ ਚਾਹੀਦਾ ਹੈ, ਕਿਉਂਕਿ ਦੁਨੀਆ ਦੇ ਵਿੱਚ ਉਸ ਵਿਅਕਤੀ ਨੇ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦੀ ਪੱਗ ਰੋਸ਼ਨ ਕੀਤੀ। ਡਰੇਕ ਵਰਗੇ ਲੋਕ ਫੋਲੋ ਕਰਦੇ ਆ, ਬਿਲ ਬੋਰਡ ਤੇ ਰਹਿੰਦਾ, ਟਾਈਮ ਸਕੁਅਰ ਤੇ ਜਦੋਂ ਸਾਡਾ ਸਰਦਾਰ ਅਸੀਂ ਉਹਦਾ ਗਾਣਾ ਵੱਜਦਾ ਤੇ ਸਾਡਾ ਸੀਨਾ ਚੌੜਾ ਹੋ ਜਾਂਦਾ ਹੈ, ਸਾਡੇ ਨਾ ਲੂੰ ਕੰਡੇ ਖੜੇ ਹੋ ਜਾਂਦੇ। ਉਹ ਵਿਅਕਤੀ ਦਾ ਨਾਂ ਸੰਸਦ ਦੇ ਵਿੱਚ ਉਹਦੇ ਜਸਟਿਸ ਵਾਸਤੇ ਉਹਦੀ ਉਹਦੇ ਉਹ ਚਰਚਾ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਹਜੇ ਇਹ ਪਹਿਲੀ ਚਰਚਾ ਹੈ। ਇਹ ਜਿੰਨਾ ਚਿਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਰਾਜੇ ਵੜਿੰਗ ਦੇ ਕਲੇਜੇ 'ਚ ਠੰਡ ਨਹੀਂ ਪਏਗੀ।
ਜਦੋਂ ਤੁਸੀਂ ਉਹ ਭਾਵੁਕ ਭਾਸ਼ਣ ਦੇ ਰਹੇ ਸੀਗੇ ਤਾਂ ਗ੍ਰਹਿ ਮੰਤਰੀ ਜਾਂ ਪੀਐਮ ਦੇ ਵੱਲ ਦੇਖਿਆ ਤੁਸੀਂ ਵੀ ਉਹਨਾਂ ਦਾ ਰਿਐਕਸ਼ਨ ਕੀ ਸੀਗਾ?
ਦੇਖੋ, ਕਿਸ ਦਾ ਕੀ ਰਿਐਕਸ਼ਨ ਹੈ ਜਾਂ ਕਿਸ ਦਾ ਨਹੀਂ ਰਿਐਕਸ਼ਨ ਹੈ, ਇਹਦੇ ਬਾਰੇ ਰਾਜਾ ਵੜਿੰਗ ਅੰਦਾਜ਼ਾ ਨਹੀਂ ਲਾ ਸਕਦਾ। ਲੇਕਿਨ ਮੈਂ ਆਪਦੀਆਂ ਭਾਵਨਾਵਾਂ ਦੇ ਨਾਲ ਦੇਸ਼ ਦੀ ਸੰਸਦ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ, ਮੇਰੇ ਭਰਾ ਨੂੰ, ਮੈਂ ਸਮਝਦਾ ਕਿ ਮੈਂ ਇਹ ਸ਼ਰਧਾਂਜਲੀ ਅਰਪਿਤ ਕੀਤੀ ਹੈ ਔਰ ਔਰ ਮੇਰੇ ਦਿਲ ਨੂੰ ਥੋੜੀ ਤਸੱਲੀ ਹੋਈ ਹੈ।
ਰਾਹੁਲ
ਕਈ ਵਾਰੀ ਨਾ ਤੁਹਾਡੇ ਜ਼ਰੂਰੀ ਨਹੀਂ ਹੈ ਤੁਸੀਂ ਲੋਕਾਂ ਨੂੰ ਦੱਸ ਕੇ ਦੱਸੋ, ਲੇਕਿਨ ਤੁਹਾਡੇ ਮਨ ਤੇ ਵੀ ਬੋਝ ਹੁੰਦੇ ਆ ਕਈ ਤਰੀਕੇ। ਸੋ ਮੇਰਾ ਭਾਰ ਹਲਕਾ ਹੋਇਆ ਥੋੜਾ ਔਰ ਹਜੇ ਇਹਦੀ ਲੜਾਈ ਲੜਨੀ ਬਾਕੀ ਹੈ।
ਰਾਹੁਲ ਗਾਂਧੀ ਹੋਣਾਂ ਦੇ ਭਾਸ਼ਣ ਨੂੰ ਬੜਾ ਹੋਰ ਤਰੀਕੇ ਨਾਲ ਲਿਆ ਜਾ ਰਿਹਾ ਹੈ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ। ਪ੍ਰਧਾਨ ਮੰਤਰੀ ਹੋਣਾਂ ਨੂੰ ਰਿਐਕਟ ਕਰਨਾ ਪੈ ਗਿਆ ਉਸੇ ਵੇਲੇ। ਤੁਸੀਂ ਉਹਨਾਂ ਦੇ ਬਿਆਨ ਨੂੰ ਜਾਂ ਉਹਨਾਂ ਦੇ ਭਾਸ਼ਣ ਨੂੰ ਕਿਵੇਂ ਡੀਕੋਡ ਕੀਤਾ?
ਕੇਵਲ ਗੋਦੀ ਮੀਡੀਆ ਨੂੰ, ਅਦਰਵਾਈਜ਼ ਰਾਹੁਲ ਗਾਂਧੀ ਨੇ ਕੋਈ ਗੱਲ ਹੀ ਨਹੀਂ ਹੈ। ਲੇਕਿਨ ਪਹਿਲੀ ਵਾਰੀ ਮੈਨੂੰ ਆਨੰਦ ਆਇਆ ਰਾਹੁਲ ਗਾਂਧੀ ਨੇ ਕਿਸ ਪ੍ਰਕਾਰ ਸਰਕਾਰ ਨੂੰ ਜਵਾਬ ਦਿੱਤਾ ਔਰ ਜਿਹੜੇ ਹਿੰਦੂਤਵ ਦੀ ਗੱਲ ਕਰਦੇ ਸੀ ਐਵੇਂ ਫਾਲਤੂ, ਉਹਨਾਂ ਨੇ ਕਿਹਾ ਕਿ ਮੈਂ ਹਿੰਦੂ ਹਾਂ, ਸ਼ਿਵਜੀ ਮਹਾਰਾਜ, ਗੁਰੂ ਨਾਨਕ ਸਾਹਿਬ, ਉਹ ਕਹਿੰਦੇ ਡਰੋ ਮਤ, ਡਰਾਓ ਮਤ। ਇਹ ਸਾਰੇ ਜਿਹੜੇ ਇਹ ਸਿੰਬਲ ਹੈ ਜਾਂ ਇਹ ਜਿਹੜੀਆਂ ਮੈਂ ਪਿਕਚਰਾਂ ਤੁਹਾਨੂੰ ਦਿਖਾ ਰਿਹਾ, ਇਹੀ ਦੱਸਦੀਆਂ ਕਿ ਜੀਓ ਔਰ ਜੀਨੇ ਦੋ, ਕਿਸੇ ਨੂੰ ਡਰਾਓ ਨਾ, ਭੈ ਨਹੀਂ ਹੋਣਾ ਚਾਹੀਦਾ, ਸਭ ਲੋਕ ਨੂੰ ਇੱਕ ਅੱਖ ਨਾਲ ਵੇਖਣਾ ਚਾਹੀਦਾ ਹੈ। ਮੈਂ ਤੁਹਾਡੇ ਤੋਂ ਇਹ ਉਮੀਦ ਕਰਦਾ ਹਾਂ, ਜਿਹੜਾ ਬੀਜੇਪੀ ਹਿੰਦੂ ਹਿੰਦੂ ਹੈ, ਉਹ ਕਹਿੰਦੇ ਕਿ ਆਪਣੇ ਆਪ ਤੋਂ ਅਸੀਂ ਬੀਜੇਪੀ, ਅਸੀਂ ਹਿੰਦੂ ਹਾਂ। ਅਸੀਂ ਹਿੰਦੂ ਨਹੀਂ ਹੈ, ਅਸੀਂ ਸਰਦਾਰ ਹਾਂ, ਲੇਕਿਨ ਅਸੀਂ ਆਪਦੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਅਸੀਂ ਅਸੀਂ ਵੀ ਰਾਮ ਭਗਵਾਨ ਨੂੰ ਮੰਨਦੇ ਹਾਂ, ਸਾਡਾ ਵੀ ਰਾਮ ਭਗਵਾਨ ਹੈ। ਔਰ ਅਸੀਂ ਇਹ ਕਹਿ ਰਹੇ ਸੀ ਰਾਹੁਲ ਗਾਂਧੀ ਕਿ ਰਾਮ ਭਗਵਾਨ ਦੀ ਜਨਮ ਭੂਮੀ ਅਯੋਧਿਆ ਨੇ ਇਸ ਗੱਲ ਦਾ ਸਬੂਤ ਦੇ ਦਿੱਤਾ ਕਿ ਰਾਮ ਭਗਵਾਨ ਕੇਵਲ ਬੀਜੇਪੀ ਦੇ ਲੋਕਾਂ ਦੇ ਨਹੀਂ ਹੈ, ਕੇਵਲ ਮੋਦੀ ਦੇ ਨਹੀਂ ਹੈ। ਆ ਵਿਅਕਤੀ ਉੱਥੋਂ ਜਿੱਤ ਕੇ ਆਇਆ ਔਰ ਇਹ ਵੀ ਦੱਸਿਆ ਕਿ ਅੰਦਰ ਹੀ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਪਲਾਨ ਕਰ ਰਹੇ ਸਨ ਕਿ ਮੈਂ ਅਯੋਧਿਆ ਤੋਂ ਲੜਾਂ, ਲੇਕਿਨ ਬੁੱਧੀਜੀਵਾਂ ਨੇ ਐਨਾਲਿਸਿਸ ਕਰਕੇ, ਸਰਵੇ ਕਰਕੇ ਦੱਸਿਆ ਕਿ ਤੁਸੀਂ ਹਾਰ ਜਾਓਗੇ ਚੁਣਾਵ ਅਗਰ ਅਯੋਧਿਆ ਤੋਂ ਲੜੋ। ਇਹਦਾ ਮਤਲਬ ਅਯੋਧਿਆ ਦੀ ਧਰਤੀ ਦੇ ਨਾਲ ਧੱਕਾ ਹੋਇਆ। ਇਹੀ ਰਾਮ ਮੰਦਰ ਅਗਰ ਸਾਡੀ ਸਰਕਾਰ ਦੇ ਵਿੱਚ ਸੁਪਰੀਮ ਕੋਰਟ ਫੈਸਲਾ ਆਉਂਦਾ ਤੇ ਅਸੀਂ ਇਹਨੂੰ ਰੀਤੀ ਰਿਵਾਜ ਮਰਿਆਦਾ ਦੇ ਤਹਿਤ ਅਸੀਂ ਸਾਰੇ ਲੋਕਾਂ ਨੂੰ ਇਕੱਠਾ ਕਰਕੇ, ਸ਼ੰਕਰ ਆਚਾਰਿਆ ਨੂੰ ਇਕੱਠਾ ਕਰਕੇ ਮਰਿਆਦਾ ਪੂਰਵਕ ਅਸੀਂ ਉੱਥੇ ਸਾਰੀ ਉੱਥੇ ਪ੍ਰਤਿਸ਼ਠਾ ਕਰਦੇ ਔਰ ਸਾਰੀ ਦੁਨੀਆ ਨੂੰ, ਸਰਬ ਧਰਮ ਨੂੰ, ਸਾਰੇ ਲੋਕਾਂ ਨੂੰ ਉੱਥੇ ਸੱਦਦੇ। ਇਸੇ ਕਰਕੇ ਰਾਮ ਭੂਮੀ ਨੇ ਇਹ ਜਵਾਬ ਦਿੱਤਾ ਹੈ। ਔਰ ਮੈਂ ਇਹ ਵੀ ਕਿਹਾ ਆਪਣੇ ਭਾਸ਼ਣ 'ਚ ਕਿ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਨਾ ਕਰੋ ਧਰਮ ਦੇ ਨਾਂ ਤੇ। ਅਸੀਂ ਇਕੱਠੇ ਹਾਂ, ਸਾਡਾ ਭਾਈਚਾਰਾ ਇਕੱਠਾ ਹੈ, ਹਿੰਦੂ ਸਿੱਖ ਭਾਈਚਾਰਾ। ਪੰਜਾਬ ਦੇ ਅੰਦਰ ਕਤਲੇਆਮ ਹੋਇਆ, ਲੜਾਈਆਂ ਹੋਈਆਂ, ਕਾਲੇ ਦੌਰ ਦੇਖੇ ਗਏ, ਲੇਕਿਨ ਸਾਡਾ ਭਾਈਚਾਰਾ ਨਹੀਂ ਟੁੱਟਿਆ।
ਪਰ ਉਹਨਾਂ ਨੇ ਐਗਜ਼ਾਮਪਲ ਦਿੱਤੀ, ਚੁਰਾਸੀ ਦੀ ਐਗਜ਼ਾਮਪਲ ਕੀਤੀ ਕਿ ਦਿੱਲੀ ਦੇ ਵਿੱਚ ਜੋ ਕਾਂਗਰਸ ਨੇ ਕਰਵਾਇਆ।
ਲੇਕਿਨ ਬੀਜੇ ਬੀਜ ਮੈਂ ਮੈਂ ਤਾਂ ਮੈਂ ਕਹਿੰਦਾ ਚੁਰਾਸੀ ਦੇ ਵਿੱਚ ਵੀ ਭਾਈਚਾਰਾ ਨਹੀਂ ਸਾਡਾ ਟੁੱਟਿਆ, ਲੇਕਿਨ ਪੰਜਾਬ ਦੇ ਵਿੱਚ ਵੰਡੀਆਂ ਪਾਉਣ ਦੀ ਗੱਲ ਇਹਨਾਂ ਲੋਕਾਂ ਨੇ ਕੀਤੀ। ਸਾਡੇ ਹੱਥ ਜੋੜੇ ਜਾਣ ਬੁੱਝ ਕੇ। ਜ਼ਖਮਾਂ ਤੇ ਨਮਕ ਨਹੀਂ ਛਿੜਕਣਾ ਚਾਹੀਦਾ, ਜ਼ਖਮਾਂ ਤੇ ਮੱਲਮ ਲਾਉਣੀ ਚਾਹੀਦੀ ਹੈ।
ਵੀਡੀਓ ਦੇ ਵਿੱਚ ਅਸੀਂ ਦੇਖਿਆ ਕਿ ਰਵਨੀਤ ਬਿੱਟੂ ਬਹੁਤ ਉਛਲੇ ਉਦੋਂ ਜਦੋਂ
ਤੁਸੀਂ ਚੁਰਾਸੀ ਦੀ ਤੁਸੀਂ ਤੁਸੀਂ ਚੁਰਾਸੀ ਦੀ ਅਗਰ ਗੱਲ ਕਰਦੇ ਆ, ਦਸ ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਦੇ ਦਿੰਦੇ ਇਨਸਾਫ, ਕਿਉਂ ਨਹੀਂ ਕੀਤਾ? ਅਸੀਂ ਕਦੋਂ ਕਿਹਾ ਕਿ ਗੁਨੇਗਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ? ਤੁਸੀਂ ਜੇ ਕੋਈ ਵਿਅਕਤੀ ਨੇ ਗੁਨਾਹ ਕੀਤਾ, ਗੱਲੀਂ ਬਾਤੀਂ ਬਣਾਤੀ ਕਹਾਣੀ ਸਾਰੀ। ਜੇ ਕੋਈ ਵਿਅਕਤੀ ਗੁਨੇਗਾਰ ਹੈ ਚੁਰਾਸੀ ਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਵੀਡੀਓ ਦੇ ਵਿੱਚ ਜਦੋਂ
ਕਿਹਨੇ ਰੋਕਿਆ ਹੈ? ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੇ ਦੇਣ। ਵਾਰ-ਵਾਰ ਤੁਸੀਂ ਚੁਰਾਸੀ ਦੀ ਚਰਚਾ ਕਰਦੇ ਹੋ,
ਟਾਈਟਲਰ ਨੂੰ ਦਿੱਤਾ ਉਹਨਾਂ ਨੇ, ਸੱਜਣ ਕੁਮਾਰ ਨੂੰ ਦਿੱਤਾ।
ਹਾਂ, ਤੇ ਫਿਰ ਅਗਰ ਗੁਨੇਗਾਰ ਹੈ ਤਾਂ ਕਰੋ ਜੋ ਕਰਨਾ ਹੈ। ਕਿਹਨੇ ਰੋਕਿਆ, ਕਿਹਨੇ?
ਅਮਿਤ ਸ਼ਾਹ ਜਦੋਂ ਭਾਸ਼ਣ ਦੇ ਰਹੇ ਸੀਗੇ, ਚੁਰਾਸੀ ਦੀ ਗੱਲ ਹੋਈ ਤਾਂ ਰਵਨੀਤ ਬਿੱਟੂ ਬਹੁਤ ਖੜਾ ਹੋ ਕੇ ਉਹਨਾਂ ਨੇ ਸੈਲੀਬ੍ਰੇਟ ਕੀਤਾ ਵੀ ਉਹਨਾਂ ਨੇ ਮਤਲਬ ਬੀਜੇਪੀ ਨੇ ਏਡੀ ਵਧੀਆ ਗੱਲ ਕੀਤੀ ਆ ਵੀ ਕਾਂਗਰਸ ਦੇ ਖਿਲਾਫ ਇਹ ਗੱਲ ਕੀਤੀ ਆ।
ਆਪ ਰਵਨੀਤ ਬਿੱਟੂ ਬਾਰੇ ਮੈਂ ਕੁਝ ਟਿੱਪਣੀ ਕਰਨਾ ਨਹੀਂ ਚਾਹੁੰਦਾ, ਲੋਕ ਨੇ ਇਹ ਕਹਿਣਗੇ ਕਿ ਆਪਣਾ ਵਿਰੋਧੀ ਹੈ, ਇਸ ਕਰਕੇ ਰਾਜਾ ਵੜਿੰਗ ਟਿੱਪਣੀ ਨਹੀਂ ਕਰਦਾ। ਕਦੇ ਤਾਂ ਰਵਨੀਤ ਬਿੱਟੂ ਜੀ ਇਹ ਕਹਿੰਦੇ ਕਿ ਬੰਦੀ ਸਿੱਖਾਂ ਨੂੰ ਰਾਹੁਲ ਗਾਂਧੀ ਕਹਿੰਦੇ ਸੀ ਰਿਹਾ ਕਰ ਦਿਓ, ਕਿਉਂਕਿ ਮੇਰੇ ਪਿਤਾ ਦੇ ਮੈਂ ਕਾਤਲਾਂ ਨੂੰ ਰਿਹਾ ਕਰਤਾ, ਮਾਫ ਕਰਤਾ। ਇਹ ਰਾਹੁਲ ਗਾਂਧੀ ਨੇ ਕਿਹਾ ਰਵਨੀਤ ਬਿੱਟੂ ਨੂੰ। ਰਵਨੀਤ ਬਿੱਟੂ ਇਹ ਗੱਲ ਕਹਿੰਦੇ ਹੈ ਜਦੋਂ ਜੁਆਇਨ ਕਰਦੇ ਬੀਜੇਪੀ, ਇਸ ਕਰਕੇ ਮੈਂ ਬੀਜੇਪੀ ਜੁਆਇਨ ਕਰਦੇ। ਕਦੇ ਉਹ ਆ ਕੇ ਕਹਿੰਦੇ ਕਿ ਨਹੀਂ ਨਹੀਂ, ਬੰਦੀ ਸਿੱਖਾਂ ਨੂੰ ਰਿਹਾ ਕਰਨਾ ਤਾਂ ਕਰ ਦਿਓ।
ਕਦੇ ਉਹ ਕੱਲ੍ਹ ਚੁਰਾਸੀ ਤੇ। ਸੋ ਸਾਰੀ ਉਮਰ ਕਾਂਗਰਸ 'ਚ ਰਹੇ ਹੈ। ਤੁਹਾਡੇ ਦਾਦਾ ਜੀ, ਤੁਹਾਡਾ, ਤੁਸੀਂ ਤਾਂ ਕੁਝ ਕੀਤਾ ਹੀ ਨਹੀਂ ਹੈ। ਸਰਦਾਰ ਬੇਅੰਤ ਸਿੰਘ ਉਸ ਵੇਲੇ ਕਾਂਗਰਸ 'ਚ ਹੁੰਦੇ ਸਨ, ਹੁਣ ਵੀ ਅੱਧੇ ਤੋਂ ਜ਼ਿਆਦਾ ਪਰਿਵਾਰ ਕਾਂਗਰਸ 'ਚ ਹੈ। ਸੋ ਬਾਕੀ ਫੈਸਲਾ ਲੋਕਾਂ ਨੇ ਕਰਨਾ ਹੈ।
ਜਲੰਧਰ ਦੀ ਗੱਲ ਕਰ ਲੈਂਦੇ ਹਾਂ। ਜਲੰਧਰ ਦੀ ਚੋਣ ਦੇ ਵਿੱਚ ਜ਼ੋਰ ਲੱਗਾ ਹੋਇਆ ਕਿ ਜਾਂ ਫਿਰ ਫਾਈਟ ਕਲੀਅਰ ਦਿਸਦੀ ਹੈ?
ਹੁਣ ਤੁਹਾਨੂੰ ਲੱਗਦਾ ਜ਼ੋਰ ਹੈ? ਅਸੀਂ ਤਾਂ ਆਰਾਮ ਨਾਲ ਰਿਲੈਕਸ ਹੋ ਕੇ, ਆ ਗਰਮੀ ਹੈ, ਜ਼ੋਰ ਜ਼ਾਰ ਨਹੀਂ। ਕਾਂਗਰਸ ਦਾ ਜ਼ੋਰ ਨਹੀਂ ਲੱਗਿਆ, ਪਰ ਦੂਜੀਆਂ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ। ਔਰ ਗੱਲ ਯਾਦ ਰੱਖਿਓ, ਬੀਬੀ ਸੁਰਿੰਦਰ ਕੌਰ ਵੱਡੇ ਮਾਰਜਨ ਦੇ ਨਾਲ ਜਲੰਧਰ ਬਾਈ ਇਲੈਕਸ਼ਨ ਜਿੱਤ ਰਹੀ ਹੈ।